ਪੰਜਾਬ ਦਾ ਡੇਢ ਕੁ ਦਿਨ ਦਾ ਦੌਰਾ ਕਰਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ arvind kejriwal ਪਰਤ ਗਏ ਨੇ। ਦੌਰੇ ਦੇ ਦੂਜੇ ਦਿਨ kejriwal ਨੇ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਅਤੇ ਅਹੁਦੇਦਾਰਾਂ ਨਾਲ ਮਿਲਣੀ ਕੀਤੀ। ਉਪਰੰਤ ਭਗਵਾਨ ਸ਼੍ਰੀ ਬਾਲਮੀਕੀ ਤੀਰਥ ਸਥਲ ਜਾ ਕੇ ਮੱਥਾ ਟੇਕਣ ਮਗਰੋਂ ਉਹ ਮੁੰਬਈ ਲਈ ਰਵਾਨਾ ਹੋ ਗਏ। ਪਹਿਲੇ ਦਿਨ ਉਹਨਾਂ ਮੁੱਖ ਮੰਤਰੀ bhagwant mann, Amritsar ਤੋਂ ਪਾਰਟੀ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਅਤੇ ਹੋਰਨਾਂ ਆਗੂਆਂ ਨਾਲ ਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਉਹ ਸ੍ਰੀ ਦੁਰਗਿਆਣਾ ਮੰਦਿਰ ਵਿਖੇ ਵੀ ਨਤਮਸਤਕ ਹੋਏ। ਇਸ ਤੋਂ ਬਾਅਦ ਦੋਵੇਂ ਮੁੱਖ ਮੰਤਰੀਆਂ ਨੇ ਇੱਕ ਰੋਡ ਸ਼ੋਅ ਕਰਕੇ ਕੁਲਦੀਪ ਸਿੰਘ ਧਾਲੀਵਾਲ ਲਈ ਵੋਟਾਂ ਮੰਗੀਆਂ। ਇਸ ਡੇਢ ਕੁ ਦਿਨ ਦੇ ਦੌਰੇ ਦੌਰਾਨ ਉਹ ਪਹਿਲਾਂ ਦੇ ਮੁਕਾਬਲੇ ਬਹੁਤ ਬਦਲੇ ਬਦਲੇ ਨਜ਼ਰ ਆਏ। ਉਹਨਾਂ ਰੋਡ ਸ਼ੋਅ ਤੋਂ ਲੈ ਕੇ ਮਿਲਣੀ ਤੱਕ ਆਪਣੇ ਜੇਲ੍ਹ ਜਾਣ ਨੂੰ ਪ੍ਰਮੁੱਖ ਮੁੱਦਾ ਬਣਾਈ ਰੱਖਿਆ। ਜੇਲ੍ਹ ਜਾਣ ਦੇ ਮੁੱਦੇ ਉੱਤੇ ਇਮੋਸ਼ਨਲ ਕਾਰਡ ਖੇਡਣ ਦੀ ਕੋਸ਼ਿਸ਼ ਕਰਦੇ ਹੋਏ kejriwal ਨੇ ਜੇਲ੍ਹ ਵਿੱਚ ਸਰੀਰਕ ਅਤੇ ਮਾਨਸਿਕ ਤੌਰ ਉੱਤੇ ਪਰੇਸ਼ਾਨ ਕਰਨ ਦੇ ਦੋਸ਼ ਲਾਏ। ਇਹ ਵੀ ਕਿਹਾ ਕਿ ਜੇਲ੍ਹ ਵਿੱਚ ਉਹਨਾਂ ਦੇ ਸੈੱਲ ਉੱਤੇ ਸੀਸੀਟੀਵੀ ਕੈਮਰਿਆਂ ਨਾਲ ਚੌਵੀ ਘੰਟੇ ਨਿਗਰਾਨੀ ਰੱਖੀ ਜਾ ਰਹੀ ਸੀ। ਇਸ ਕੰਮ ਵਿੱਚ ਤੇਰਾਂ ਅਫਸਰਾਂ ਉੱਤੇ ਚੌਵੀ ਘੰਟੇ ਨਜ਼ਰ ਰੱਖਣ ਦੇ ਨਾਲ-ਨਾਲ PMO ਵਿੱਚ ਵੀ ਨਿਗਰਾਨੀ ਕਰਨ ਦਾ ਉਹਨਾਂ ਵੱਡਾ ਦੋਸ਼ ਲਾਇਆ। ਦੱਸ ਦਈਏ ਕਿ ਸੁਪਰੀਮ ਕੋਰਟ ਵਿੱਚੋਂ ਅੰਤਰਿਮ ਜ਼ਮਾਨਤ ਮਿਲਣ ਉੱਤੇ kejriwal ਜੇਲ੍ਹ ਵਿੱਚੋਂ ਬਾਹਰ ਆਏ ਨੇ। ਉਹਨਾਂ ਨੂੰ ਇੱਕ ਜੂਨ ਤੱਕ ਚੋਣ ਪ੍ਰਚਾਰ ਦੀ ਖੁੱਲ੍ਹ ਮਿਲੀ ਹੋਈ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਜੇਲ੍ਹ ਜਾਣਾ ਪੈਣਾ ਹੈ। ਅੰਤਰਿਮ ਜ਼ਮਾਨਤ ਦੀਆਂ ਕੁਝ ਸ਼ਰਤਾਂ ਵਿੱਚ ਉਹਨਾਂ ਉੱਤੇ ਕੁਝ ਬੰਦਸ਼ਾਂ ਨੇ, ਪਰ ਇਹ ਸਿਰਫ ਕੇਸ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦਾ ਜ਼ਿਕਰ ਕਰਨ ਦੀ ਸੁਪਰੀਮ ਕੋਰਟ ਨੇ ਮਨਾਹੀ ਕੀਤੀ ਹੈ। ਪਰ ਚੋਣ ਪ੍ਰਚਾਰ ਸਮੇਂ ਜਦੋਂ ਉਹ modi ਸਰਕਾਰ ਨੂੰ ਰੱਜ ਕੇ ਭੰਡਦੇ ਹੋਏ ਸੰਵਿਧਾਨ ਅਤੇ ਲੋਕਤੰਤਰ ਨੂੰ ਖਤਰਾ ਦੱਸਣ ਵਰਗੀਆਂ ਗੱਲਾਂ ਕਰਦੇ ਨੇ, ਤਾਂ ਫਿਰ ਆਪਣੀਆਂ ਪੁਰਾਣੀਆਂ ਅਤੇ ਨਵੀਆਂ ਗਰੰਟੀਆਂ ਦਾ ਜ਼ਿਕਰ ਕਿਉਂ ਨਹੀਂ ਕਰਦੇ? ਉਹ ਪੰਜਾਬ ਦੀਆਂ ਹੱਕੀ ਮੰਗਾਂ ਅਤੇ ਮਸਲਿਆਂ ਬਾਰੇ ਵੀ ਮੂੰਹ ਨਹੀਂ ਖੋਲ੍ਹਦੇ। ਇਸ video ਵਿੱਚ arvind kejriwal ਦੇ ਇਸ ਡੇਢ ਦਿਨ ਦੇ ਦੌਰੇ ਅਤੇ ਇਸ ਸਮੇਂ ਦਿੱਤੇ ਭਾਸ਼ਣ ਦਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਗੱਲ ਕਰਾਂਗੇ ਕਿ ਕਿਵੇਂ ਉਹ ਚਾਰ ਜੂਨ ਨੂੰ ਜੇਲ੍ਹ ਵਿੱਚ ਬੈਠ ਕੇ ਹੀ lok sabha ਚੋਣਾਂ ਦੇ ਨਤੀਜੇ ਦੇਖਣਗੇ। kejriwal ਪੰਜਾਬ ਫੇਰੀ ਮੌਕੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਉਹਨਾਂ ਨੂੰ ਮੁੜ ਜੇਲ੍ਹ ਜਾਣ ਤੋਂ ਬਚਾਉਣ ਵਾਸਤੇ ਇਸ ਵਾਰ lok sabha ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਇਆ ਜਾਵੇ। ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦਾ ਬਟਨ ਦੱਬਣ ਉੱਤੇ ਉਹ ਜੇਲ੍ਹ ਜਾਣ ਤੋਂ ਬਚਣ ਦੀ ਗੱਲ ਪਤਾ ਨਹੀਂ ਕਿਸ ਆਧਾਰ ਉੱਤੇ ਕਰਦੇ ਨੇ। ਅਸਲੀਅਤ ਵਿੱਚ ਉਹਨਾਂ ਨੂੰ ਵੀ ਪਤਾ ਹੈ ਕਿ ਅਜਿਹਾ ਸੰਭਵ ਨਹੀਂ ਹੈ। arvind kejriwal ਅਤੇ bhagwant mann ਦੋਵੇਂ ਤੇਰਾਂ ਜ਼ੀਰੋ ਦਾ ਦਾਅਵਾ ਕਰਦੇ ਨੇ। kejriwal ਕਹਿੰਦੇ ਨੇ ਕਿ ਪੰਜਾਬੀਆਂ ਨੇ ਹਮੇਸ਼ਾ ਉਹਨਾਂ ਦਾ ਮਾਣ ਰੱਖਿਆ ਹੈ ਅਤੇ ਕਦੇ ਨਿਰਾਸ਼ ਨਹੀਂ ਕੀਤਾ। ਐਤਕੀ ਵੀ ਪੰਜਾਬੀ ਉਹਨਾਂ ਦੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਜਿਤਾਉਣਗੇ। ਹੈਰਾਨੀ ਇਸ ਗੱਲ ਦੀ ਹੈ ਕਿ kejriwal ਇੱਕ ਵਾਰ ਵੀ ਪੰਜਾਬ ਦੀਆਂ ਮੰਗਾਂ ਅਤੇ ਮਸਲਿਆਂ ਦੀ ਹੁਣ ਗੱਲ ਨਹੀਂ ਕਰਦੇ। ਜੇਕਰ ਚੋਣਾਂ ਵਿੱਚ ਇਹ ਮੁੱਦੇ ਨਹੀਂ ਚੁੱਕੇ ਜਾਣਗੇ ਤਾਂ ਫੇਰ ਕਦੋਂ ਇਹਨਾਂ ਦੀ ਗੱਲ ਹੋਏਗੀ? ਉਹ ਨਾ ਤਾਂ congress ਅਤੇ ਨਾ ਹੀ ਅਕਾਲੀ ਸਰਕਾਰ ਸਮੇਂ ਹੋਏ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਨੇ ਅਤੇ ਨਾ ਹੀ ਹੁਣ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਫੈਲੇ ਭ੍ਰਿਸ਼ਟਾਚਾਰ ਬਾਰੇ ਮੂੰਹ ਖੋਲ੍ਹਦੇ ਨੇ।
ਉਹ ਤਾਂ ਹੁਣ ਕਾਂਗਰਸੀਆਂ ਤੇ ਅਕਾਲੀਆਂ ਨੂੰ ਭ੍ਰਿਸ਼ਟ ਕਹਿਣ ਤੋਂ ਵੀ ਸੰਕੋਚ ਕਰਨ ਲੱਗੇ ਨੇ। ਕਿਸੇ ਸਮੇਂ ਬੇਅਦਬੀ ਅਤੇ ਨਸ਼ਿਆਂ ਉੱਤੇ ਖੁੱਲ੍ਹ ਕੇ ਬੋਲਣ ਅਤੇ ਨਸ਼ੇ ਚਾਰ ਹਫ਼ਤੇ ਵਿੱਚ ਖਤਮ ਕਰਕੇ ਬੇਅਦਬੀ ਦੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸੁੱਟਣ ਦੀ ਗੱਲ ਕਰਨ ਵਾਲੇ kejriwal ਨੇ ਹੁਣ ਇਹ ਗੰਭੀਰ ਮੁੱਦੇ ਵਿਸਾਰ ਦਿੱਤੇ ਨੇ।
Jail में भी इन्होंने मुझे तोड़ने की बहुत कोशिश की। मुझे नहीं पता इनका क्या मकसद था, लेकिन इतिहास गवाह है, बड़े बड़े लोगों ने, राजे महाराजाओं ने, बड़े बड़े कई कंट्रीज के अंदर, भारत में भी इस तरह से कई बार हुआ है कि अपने विपक्ष के नेता को jail में डाल के उसको शारीरिक हानि पहुंचाई गई है। ये क्या करना चाहते थे मुझे नहीं पता, इनका मकसद क्या था मुझे नहीं पता। मैं जिस सेल में रहता था, जिस jail के सेल में था, उस सेल में दो सीसीटीवी कैमरे लगे हुए थे, दो कैमरे, चौबीस घंटे। मैं कितने बजे उठा, कितने बजे बाथरूम करने गया, बाथरूम में कितनी देर रहा, फिर कितने बजे निकला, टॉयलेट में कितनी देर रहा, कपड़े बदले, फिर टीवी देखा नहीं देखा, खाना कितने बजे खाया, क्या खाया। तेरह ऑफिसर, तेरह अफसरों के कमरे में मेरे सीसीटीवी कैमरे की फीड जाती थी, उनके टीवी के ऊपर आता रहता था। और तेरह अफसर चौबीस घंटे मेरे को मॉनिटर कर रहे हैं। और मुझे बताया गया कि एक फीड उसकी pmo में जाती थी, pmo में भी दो टीवी लगे हुए थे जिसके ऊपर वो मॉनिटर कर रहे थे कि kejriwal सेल में क्या कर रहा है। तो इन्होंने पूरी तरह से तोड़ने की कोशिश की।
Kejriwal ਨੇ ਆਖਿਆ ਹੈ ਕਿ ਦੇਸ਼ ਵਿੱਚ ਚੱਲ ਰਹੀ ਤਾਨਾਸ਼ਾਹੀ ਸਵੀਕਾਰ ਨਹੀਂ ਕੀਤੀ ਜਾਏਗੀ। ਭਾਜਪਾ ਦੀ ਆਲੋਚਨਾ ਕਰਦੇ ਹੋਏ ਉਹ ਕਹਿੰਦੇ ਨੇ ਕਿ modi ਸਰਕਾਰ ਸਾਰੇ ਵਿਰੋਧੀ ਪਾਰਟੀ ਦੇ ਨੇਤਾਵਾਂ ਨੂੰ ਜੇਲ੍ਹ ਵਿੱਚ ਡੱਕ ਰਹੀ ਹੈ। ਇਸ ਮਾਮਲੇ ਵਿੱਚ ਉਹ ਕੁਝ ਇਸ ਤਰ੍ਹਾਂ ਰੂਸ ਦੀ ਉਦਾਹਰਨ ਦੇ ਕੇ ਪੰਜਾਬੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ।
जो तानाशाही चल रही है हमारे देश के अंदर, ये मंजूर नहीं है। इस तरह का दौर पचहत्तर साल में भारत ने नहीं देखा कि पकड़ पकड़ के विपक्ष के नेताओं को jail में डाल दो। जैसे वो रशिया के अंदर पुतिन, उसने सारे विपक्ष के नेताओं को या तो jail में डाल दिया या मरवा दिया और चुनाव कराए, सत्तासी परसेंट वोट मिल गए, सत्तासी परसेंट। तो जब विपक्षी नहीं है तो सारे वोट आप ही को मिलेंगे। यहां पे इन्होंने मेरे को jail में डाल दिया, मनीष सिसोदिया को jail में डाल दिया, congress का बैंक अकाउंट अटैच कर दिया, इसके टीएमसी को तंग कर रहे हैं, वहां पे स्टालिन के मंत्रियों को jail में डाल दिया, टीएमसी के सबको डाल दो jail में। एक ही पार्टी बनेगी, बचेगी, एक ही नेता बचेगा, जनतंत्र तो नहीं बचेगा, देश तो खत्म हो जाएगा। हमें ये नहीं होने देना।
Kejriwal ਕਹਿੰਦੇ ਨੇ ਕਿ modi ਸਰਕਾਰ ਉਹਨਾਂ ਨੂੰ ਬਿਨਾਂ ਕਿਸੇ ਕਸੂਰ ਦੇ ਜੇਲ੍ਹ ਵਿੱਚ ਬੰਦ ਰੱਖਣਾ ਚਾਹੁੰਦੀ ਹੈ। ਉਹਨਾਂ ਖਿਲਾਫ ਝੂਠਾ ਕੇਸ ਦਰਜ ਕੀਤਾ ਗਿਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਉਹ ਉਹਨਾਂ ਨੂੰ ਜੇਲ੍ਹ ਵਿੱਚੋਂ ਭੇਜਣ ਤੋਂ ਬਚਾਉਣਾ ਚਾਹੁੰਦੇ ਨੇ ਤਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇਣ। ਆਪਣੇ ਆਪ ਨੂੰ ਨਿਰਦੋਸ਼ ਦੱਸਦਿਆਂ ਉਹਨਾਂ ਆਖਿਆ ਕਿ ਉਹਨਾਂ ਦਾ ਕਸੂਰ ਸਿਰਫ ਇਹ ਹੈ ਕਿ ਉਹਨਾਂ ਦਿੱਲੀ ਅਤੇ ਪੰਜਾਬ ਵਿੱਚ ਲੋਕ ਭਲਾਈ ਦੇ ਕੰਮ ਕੀਤੇ, ਜੋ ਕੇਂਦਰ ਦੀ modi ਸਰਕਾਰ ਨੂੰ ਬਰਦਾਸ਼ਤ ਨਹੀਂ। ਇਸ ਸਮੇਂ ਨਵੀਂ ਗੱਲ ਇਹ ਹੁੰਦੀ ਹੈ ਕਿ kejriwal ਖੁਦ ਹੀ ਖੁਲਾਸਾ ਕਰਦੇ ਨੇ ਕਿ ਜਦੋਂ ਚਾਰ ਜੂਨ ਨੂੰ ਚੋਣ ਨਤੀਜੇ ਆਉਣਗੇ ਤਾਂ ਉਹ ਜੇਲ੍ਹ ਵਿੱਚ ਬੈਠ ਕੇ ਹੀ ਇਹਨਾਂ ਨੂੰ ਦੇਖ ਸਕਣਗੇ। ਲੋਕ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇਣ ਤਾਂ ਜੋ ਚੋਣ ਨਤੀਜੇ ਵੇਖਦੇ ਹੋਏ ਉਹ ਉਹਨਾਂ ਉੱਤੇ ਮਾਣ ਮਹਿਸੂਸ ਕਰ ਸਕਣ।
तो बस ये कहना चाहता हूं कि दस दिन रह गए, दस बारह दिन रह गए, खूब मेहनत करनी है। ये तेरह की तेरह सीटें आपको जीतनी है। दो तारीख को मेरे को सरेंडर करना है, मैं वापस jail जाऊंगा। चार तारीख को जिस दिन नतीजे आ रहे होंगे, मैं jail के अपने सेल से टीवी देख रहा हूंगा। मेरे को बहुत सुकून मिलेगा जब मुझे वहां पता चलेगा कि पंजाब की तेरह की तेरह सीटें aam aadmi party जीत गए। मुझे निराश मत करना, मुझे पता है आप लोग निराश नहीं करोगे।
ਚਾਰ ਜੂਨ ਨੂੰ ਹੁਣ arvind kejriwal ਨੂੰ ਪੰਜਾਬੀਆਂ ਉੱਤੇ ਕਿੰਨਾ ਮਾਣ ਮਹਿਸੂਸ ਹੁੰਦਾ ਹੈ, ਇਹ ਤਾਂ ਉਸੇ ਦਿਨ ਪਤਾ ਲੱਗ ਸਕੇਗਾ। ਪਰ ਸੰਭਾਵਨਾ ਇਹੋ ਨਜ਼ਰ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦੇ ਵਾਰ-ਵਾਰ ਤੇਰਾਂ ਜ਼ੀਰੋ ਵਾਲੇ ਦਾਅਵੇ ਦੀ ਇਸ ਵਾਰ ਫੂਕ ਨਿਕਲ ਰਹੀ ਹੈ। ਆਮ ਵਿਅਕਤੀ ਵੀ ਸਮਝਦਾ ਹੈ ਕਿ ਇੱਕ ਪਾਸੜ ਤੇਰਾਂ ਜ਼ੀਰੋ ਅਸੰਭਵ ਗੱਲ ਹੈ, ਪਰ ਜਿਹੋ ਜਿਹੇ ਹਾਲਾਤ ਅਤੇ ਜੋ ਰਿਪੋਰਟਾਂ ਆ ਰਹੀਆਂ ਨੇ ਉਸ ਤੋਂ congress ਮੋਹਰੀ ਨਜ਼ਰ ਆਉਂਦੀ ਹੈ। ਮੁੱਖ ਮੰਤਰੀ bhagwant mann ਨੇ ਵੀ kejriwal ਨੂੰ ਝੂਠੇ ਕੇਸ ਤਹਿਤ ਜੇਲ੍ਹ ਵਿੱਚ ਬੰਦ ਕਰਨ ਦੀ ਗੱਲ ਆਖੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਵਾਰ ਮੁੜ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦੇਣ, ਜੋ modi ਸਰਕਾਰ ਲਈ ਇੱਕ ਕਰਾਰੀ ਸੱਟ ਹੋਏਗਾ।
ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ modi ਦੀ ਸਰਕਾਰ ਨਹੀਂ ਬਣ ਰਹੀ, india ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊ। ਆਹ ਬਾਰਾਂ ਤੇਰਾਂ ਦਿਨ ਹੁਣ ਪੰਜਾਬ ਦੇ ਲੇਖੇ ਲਾ ਦਿਓ, ਥੋੜ੍ਹੇ ਜਿਹਾ ਭਾਵੇਂ ਘਰਦਿਆਂ ਨੂੰ ਕਹਿ ਦਿਓ ਕਿ ਬਾਰਾਂ ਤੇਰਾਂ ਦਿਨ ਲਈ ਛੁੱਟੀ ਦੇ ਦਿਓ, ਕਿਉਂਕਿ ਇਹ ਬਾਰਾਂ ਤੇਰਾਂ ਦਿਨਾਂ ਨੇ ਬਾਰਾਂ ਤੇਰਾਂ ਸੀਟਾਂ ਹੀ ਲਿਆਉਣੀਆਂ। ਮੈਂ ਕਹਿੰਦਾ ਜਿਹੜੇ ਤੇਰਾਂ ਦਿਨ ਨੇ ਤੇਰਾਂ ਜ਼ੀਰੋ ਕਰ ਦਿਓ। ਜਦੋਂ ਤੇਰਾਂ ਜ਼ੀਰੋ ਹੋ ਗਿਆ ਤਾਂ arvind kejriwal ਜੀ ਜਿੱਥੇ ਮਰਜ਼ੀ ਹੋਣ ਉਸ ਵੇਲੇ, ਪਰ ਇਹਨਾਂ ਇਹਨਾਂ ਦਾ ਜਿਹੜਾ ਮਾਣ ਨਾਲ ਸਿਰ ਉੱਚਾ ਹੋਊਗਾ ਕਿ ਮੇਰੇ ਜਿਹੜੇ ਮੇਰੇ ਜਿਹੜੇ ਪੰਜਾਬ ਵਾਲੇ ਨੇ, ਮੇਰੇ ਪੰਜਾਬ ਦੇ ਬਹਾਦਰ ਲੋਕ ਜਿਹੜੇ ਨੇ, ਉਹਨਾਂ ਨੇ ਆਹ ਕੰਮ ਕਰਕੇ ਦਿਖਾਤਾ।